ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਜਿੱਥੇ ਸ਼ਾਂਤੀਪੂਰਨ ਢੰਗ ਦੇ ਨਾਲ ਲੋਕ ਸਭਾ ਚੋਣਾਂ ਸੰਪੰਨ ਹੋਈਆਂ ਹਨ, ਤੇ ਦੂਜੇ ਪਾਸੇ ਹੁਣ ਸ਼ਹਿਰ ਦੀ ਇਕਲੌਤੀ ਸੰਸਦੀय ਸੀਟ ਤੇ ਆਪ ਦੀ ਕਿਸਮਤ ਅਜਮਾ ਰਹੇ ਉੱਨੀ ਆਜ਼ਾਦ ਉਮੀਦਵਾਰਾਂ ਦਾ ਭਵਿੱਖ ਵੀ ਈਵੀਐਮ ਦੇ ਵਿੱਚ ਸੁਰੱਖਿਅਤ ਹੋ ਗਿਆ ਤੇ ਇਹ ਈਵੀਐਮ ਹੁਣ ਚਾਰ ਜੂਨ ਨੂੰ ਖੁੱਲਣਗੀਆਂ ਤੇ ਉਸ ਤੋਂ ਬਾਅਦ ਵੋਟਾਂ ਦੀ ਗਿਣਤੀ ਹੋਵੇਗੀ। ਉਸ ਤੋਂ ਬਾਅਦ ਤੈਅ ਹੋਏਗਾ ਕਿ ਕਿਸ ਦੇ ਸਿਰ ਸੰਸਦ ਮੈਂਬਰ ਦਾ ਤਾਜ ਸਜੇਗਾ। ਦੱਸ ਦਈਏ ਕਿ ਵੋਟਾਂ ਤੋਂ ਬਾਅਦ ਸਾਰੀਆਂ ਈਵੀਐਮ ਸੈਕਟਰ ਛੱਬੀ ਵਿਖੇ Chandigarh College of Engineer and Technology ਦੇ ਵਿੱਚ STRONG ROOM ਦੇ ਵਿੱਚ ਰੱਖੀਆਂ ਗਈਆਂ ਹਨ। STRONG ROOM ਨੂੰ ਤਾਲਾ ਲਗਾ ਕੇ ਸੀਲ ਕਰ ਦਿੱਤਾ ਗਿਆ। ਈਵੀਐਮ ਨੂੰ ਥ੍ਰੀ ਲੇਅਰ ਸੁਰੱਖਿਆ ਦੇ ਵਿੱਚ ਰੱਖਿਆ ਗਿਆ ਹੈ ਤੇ ਚੰਡੀਗੜ੍ਹ ਪੁਲਿਸ ਤੋਂ ਇਲਾਵਾ ਰਿਜ਼ਰਵ ਫੋਰਸ ਦੀ ਇੱਕ ਬਟਾਲੀਅਨ ਵੀ ਇੱਥੇ ਤੈਨਾਤ ਹੈ। ਨਾਲ ਹੀ ਸੀਸੀਟੀਵੀ ਦੇ ਜ਼ਰੀਏ ਇੱਥੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਪ੍ਰਕਾਰ ਦੀ ਕੋਈ ਈਵੀਐਮ ਦੇ ਨਾਲ ਛੇੜਖਾਨੀ ਨਾ ਕਰ ਸਕੇ। ਵੋਟਾਂ ਦੀ ਗਿਣਤੀ ਦੇ ਲਈ ਪ੍ਰਸ਼ਾਸਨ ਵੱਲੋਂ ਵੀ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਤੇ ਤੇ ਪੁਲਿਸ ਸਣੇ ਹੋਰ ਵੀ ਵਿਸ਼ੇਸ਼ ਤੌਰ ਤੇ ਤਿਆਰੀਆਂ ਕੀਤੀਆਂ ਗਈਆਂ ਹਨ। ਵੋਟਾਂ ਦੀ ਗਿਣਤੀ ਵਾਲੇ ਦਿਨ ਸੁਰੱਖਿਆ ਦੇ ਲਈ ਦਸ ਬਟਾਲੀਅਨਾਂ ਦੇ ਵਿੱਚ ਕਰੀਬ ਨੌ ਸੌ ਜਵਾਨ ਤੈਨਾਤ ਕੀਤੇ ਗਏ ਹਨ। ਤਾਂ ਇਸ ਤੋਂ ਇਲਾਵਾ ਸੀਸੀਈਟੀ ਦੇ ਵਿੱਚ ਬਣਾਏ ਗਏ STRONG ROOM ਤੱਕ ਜਾਣ ਦੇ ਲਈ ਟ੍ਰੈਫਿਕ ਪੁਲਿਸ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਮੁਤਾਬਿਕ ਸਾਰੀਆਂ ਪਾਰਟੀਆਂ ਦੇ ਪ੍ਰਤੀਨਿਧੀ ਇੱਥੇ ਆ ਸਕਣਗੇ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੂੰ STRONG ROOM ਦੇ ਵਿੱਚ ਜਾਣ ਦੀ ਪਰਮਿਸ਼ਨ ਹੋਵੇਗੀ, ਕੇਵਲ ਉਹੀ ਲੋਕ ਇੱਥੇ ਤੱਕ ਜਾ ਸਕਣਗੇ। ਨਾਲੇ ਇਹ ਵੀ ਦੱਸ ਦਈਏ ਕਿ ਪ੍ਰਸ਼ਾਸਨਿਕ ਅਧਿਕਾਰੀ ਵੀ STRONG ROOM ਦੀ ਸੁਰੱਖਿਆ ਦੇ ਵਿੱਚ ਦਿਨ ਰਾਤ ਜੁਟੇ ਹੋਏ ਹਨ ਤਾਂ ਜੋ ਤਾਂ ਜੇ ਕੋਈ ਗੜਬੜੀ ਨਾ ਹੋਵੇ। ਤੇ ਹੁਣ ਚਾਰ ਜੂਨ ਦੀ ਸਵੇਰ ਨੂੰ ਇਹਨਾਂ STRONG ROOM ਦੇ ਵਿੱਚ ਰੱਖੀਆਂ ਹੋਈਆਂ ਈਵੀਐਮ ਦੇ ਤਾਲੇ ਖੁੱਲਣਗੇ ਤੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਜਗਬਾਣੀ ਟੀਵੀ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।